ਹੁਣ ਸੁਣਿਓ ਧਿਆਨ ਦੇ ਨਾਲ ਕਿਵੇਂ ਦੁਸ਼ਮਣ ਵੀ ਸਿੱਖਾਂ ਦੀ ਤਾਰੀਫ ਕਰਦਾ ਸੀ। ਨਾਦਰ ਸ਼ਾਹ ਦੀ ਕਚਹਿਰੀ ਲੱਗੀ ਹੋਈ ਹੈ, ਅਗਲੇ ਨੇ ਬਿਲਕੁਲ ਸਾਹਮਣੇ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਖੜਾਇਆ ਹੋਇਆ ਹੈ। ਕੋਈ ਆਪ ਬੰਦਾ ਆਪਣੇ ਧਰਮ ਦੀ ਗੱਲ ਕਰੇ, ਸਿਫਤ ਕਰੇ, ਇਹ ਅਲੱਗ ਗੱਲ ਹੈ, ਪਰ ਕੋਈ ਦੁਸ਼ਮਣ ਉਹ ਵੀ ਸਿੱਖਾਂ ਦੀ ਤਾਰੀਫ ਕਰੇ, ਇਹ ਤੇ ਕਮਾਲ ਹੋ ਜਾਂਦੀ ਹੈ ਨਾ। ਨਾਦਰ ਸ਼ਾਹ ਪੁੱਛਦਾ, ਕਹਿੰਦਾ ਕੌਣ ਨੇ ਇਹ? ਖਾਨ ਬਹਾਦਰ ਜ਼ਕਰੀਆ ਖਾਨ ਇੱਕ ਜਵਾਬ ਦਿੰਦਾ, ਉਹ ਕਹਿੰਦਾ ਹਿੰਦੂ ਤੁਰਕਨ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰ ਅਪਾਰਾ। ਉਹ ਕਹਿੰਦਾ ਨਾ ਇਹ ਹਿੰਦੂ ਨੇ ਤੇ ਨਾ ਇਹ ਮੁਸਲਮਾਨ ਨੇ, ਇਹ ਵੱਖਰੇ ਨੇ। ਹਿੰਦੂ ਤੁਰਕਨ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰ ਅਪਾਰਾ, ਵਿਆਹ ਨਿਕਾਹ ਨਾ ਇਹ ਕਰੈ ਹੈ, ਨਾ ਇਹ ਹਿੰਦੂ ਧਰਮਾਂ ਦੇ ਮੁਤਾਬਕ ਵਿਆਹ ਕਰਦੇ ਨੇ, ਬੇਦੀ ਦੇ ਆਲੇ ਦੁਆਲੇ ਲਾਵਾਂ ਨਹੀਂ ਲੈਂਦੇ, ਇਹ ਅੱਗ ਬਾਲ ਕੇ ਲਾਵਾਂ ਨਹੀਂ ਲੈਂਦੇ, ਜਿਵੇਂ ਆ ਸਾਡੇ ਕੂਕੇ ਲੱਗੇ ਹੋਏ ਨੇ ਅੱਜ ਕੱਲ੍ਹ, ਸਾਡੇ ਵਿੱਚੋਂ ਹੀ ਨਿਕਲੇ ਨੇ ਨਾ। ਉਹ ਦੁਸ਼ਮਣ ਕਹਿੰਦਾ, ਕਹਿੰਦਾ ਵਿਆਹ ਨਿਕਾਹ ਨਾ ਇਹ ਕਰੈ ਹੈ, ਨਾ ਇਹ ਨਿਕਾਹ ਕਰਾਉਂਦੇ ਨੇ, ਨਾ ਇਹ ਵਿਆਹ ਕਰਵਾਉਂਦੇ ਨੇ, ਭੁਗਤ ਆਨੰਦ ਆਨੰਦ ਪੜ੍ਹੇ ਹੈ, ਇਹ ਆਨੰਦ ਪੜ੍ਹਦੇ ਨੇ, ਇਹਨਾਂ ਦੀ ਰੀਤ ਹੈ, ਇਹ ਆਨੰਦ ਪੜ੍ਹਦੇ ਨੇ। ਕਿਆ ਕਮਾਲ ਦੀ ਚੀਜ਼ ਲਿਖੀ। ਕਹਿੰਦਾ ਵਿਆਹ ਨਿਕਾਹ ਨਾ ਇਹ ਕਰੈ ਹੈ, ਭੁਗਤ ਆਨੰਦ ਆਨੰਦ ਪੜੈ ਹੈ। ਇਹਨਾਂ ਦੇ ਕੋਈ ਮਰ ਜਾਂਦਾ ਨਾ, ਕਿਰਿਆ ਕਰਮ ਕਰਾਵਤ ਨਾਹੀ, ਹੱਡੀ ਗੰਗਾ ਪਾਵਤ ਨਾਹੀ। ਇਹਨਾਂ ਦੇ ਕਿਸੇ ਦੀ ਮੌਤ ਹੋ ਜਾਂਦੀ ਹੈ ਨਾ, ਇਹ ਕਰਮ ਕਾਂਡ ਨਹੀਂ ਕਰਦੇ, ਕਿਰਿਆ ਕਰਮ ਇਹ ਕੋਈ ਕਿਰਿਆ ਕਰਮ ਨਹੀਂ ਕਰਦੇ। ਹੱਡੀ ਗੰਗਾ ਪਾਵਤ ਨਾਹੀ, ਇਹ ਹੱਡੀਆਂ ਪਾਉਣ ਦੇ ਲਈ ਗੰਗਾ ਦੇ ਵਿੱਚ ਨਹੀਂ ਜਾਂਦੇ। ਪਰ ਅੱਜ ਧਿਆਨ ਮਾਰ ਕੇ ਦੇਖੋ ਤੇ ਥੋੜਾ ਜਿਹਾ ਅਸੀਂ ਕਿੱਥੇ ਖੜੇ ਹਾਂ। ਉਹ ਲੋਕ ਗੰਗਾ ਤੇ ਜਾਂਦੇ ਸੀ, ਹਰਿਦੁਆਰ ਜਾਂਦੇ ਸੀ, ਅਸੀਂ ਆਪਣਾ ਉਹਦੀ ਜਗ੍ਹਾ ਦੇ ਉੱਪਰ ਬਣਾ ਲਿਆ ਕੀਰਤਪੁਰ ਪਤਾਲਪੁਰੀ। ਰਹਿਤ ਮਰਿਆਦਾ ਪੜ੍ਹ ਕੇ ਦੇਖੋ ਉਹਦੇ ਵਿੱਚ ਕੀ ਲਿਖਿਆ ਹੋਇਆ। ਪਤਾਲਪੁਰੀ, ਕੀਰਤਪੁਰ, ਕਰਤਾਰਪੁਰ ਸਪੈਸ਼ਲ ਲਿਖਿਆ ਉੱਥੇ ਵੀ ਜਾ ਕੇ ਅਸਤ ਪਾਉਣੇ ਮਨ ਮਤ ਨੇ। ਉਧਰ ਦੁਸ਼ਮਣ ਤਾਰੀਫ ਕਰਦਾ ਪਿਆ ਹੈ ਸਿੱਖਾਂ ਦੀ ਵੀ ਇਹ ਕੀ ਕਰਦੇ ਨੇ। ਕਹਿੰਦਾ ਕਿਰਿਆ ਕਰਮ ਕਰਾਵਤ ਨਾਹੀ, ਹੱਡੀ ਗੰਗਾ ਪਾਵਤ ਨਾਹੀ, ਸਿੰਘ ਸਿੰਘਣੀ ਜਬ ਮਰ ਜਾਹੈ, ਬਾਂਟਤ ਹਲਵਾ ਤੁਰੰਤ ਬਣਾਏ ਹੈ। ਕਚਹਿਰੀ ਦੇ ਸਾਹਮਣੇ ਖੜਾ ਖਾਨ ਬਹਾਦਰ ਜ਼ਕਰੀਆ ਖਾਨ ਪਤਾ ਕੀ ਕਹਿੰਦਾ? ਕਹਿੰਦਾ ਇਹਨਾਂ ਦੇ ਘਰੇ ਕਿਸੇ ਜਵਾਨ ਪੁੱਤ ਦੀ ਮੌਤ ਵੀ ਹੋ ਜਾਂਦੀ ਹੈ ਨਾ, ਕੋਈ ਵੀ ਮਰ ਜਾਂਦਾ, ਇਹ ਮਿੱਠਾ ਮੂੰਹ ਕਰਵਾਉਂਦੇ ਨੇ, ਇਹ ਕੜਾਹ ਪ੍ਰਸ਼ਾਦ ਤਿਆਰ ਕਰਦੇ ਨੇ ਅਤੇ ਸੰਗਤ ਦੇ ਵਿੱਚ ਵਰਤਾਉਂਦੇ ਨੇ। ਇਹ ਹੁਕਮ ਦੇ ਵਿੱਚ ਰਹਿੰਦੇ ਨੇ, ਇਹ ਭਾਣੇ ਦੇ ਵਿੱਚ ਰਹਿੰਦੇ ਨੇ, ਇਹ ਗੁਰੂ ਦੇ ਨਿਜ਼ਮ ਦੇ ਵਿੱਚ ਗੁਰੂ ਦੀਆਂ ਬਾਤਾਂ ਪਾਉਂਦੇ ਨੇ, ਇਹ ਗੁਰੂ ਦੇ ਮੁਤਾਬਕ ਚੱਲਣਾ ਇਹਨਾਂ ਨੂੰ ਇਹਨਾਂ ਦਾ ਗੁਰੂ ਦੱਸ ਕੇ ਗਿਆ ਹੈ। ਕਿਰਿਆ ਕਰਮ ਕਰਾਵਤ ਨਾਹੀ, ਹੱਡੀ ਗੰਗਾ ਪਾਵਤ ਨਾਹੀ, ਸਿੰਘ ਸਿੰਘਣੀ ਜਬ ਮਰ ਜਾਹੈ, ਬਾਂਟਤ ਹਲਵਾ ਤੁਰੰਤ ਬਣਾਏ ਹੈ। ਉਹ ਕੜਾਹ ਪ੍ਰਸ਼ਾਦ ਨੂੰ ਹਲਵਾ ਦੱਸਦੇ ਆਪ ਦੇ ਮੁਤਾਬਕ। ਕੰਠੀ ਜੰਜੂ ਤਿਲਕ, ਕੰਠੀ ਜੰਜੂ ਤਿਲਕ ਨਾ ਧਰਹੀ, ਬੁੱਤ ਪ੍ਰਸਤੀ ਕਬਹੂ ਨਾ ਕਰਹੀ। ਸਾਡੇ ਵਾਲੇ ਛੱਡਦੇ ਨੇ? ਅਸੀਂ ਸ਼ਹੀਦਾਂ ਦੇ ਨਾਂ ਦੇ ਉੱਪਰ ਜਗ੍ਹਾ ਬਣਾ ਲਈਆਂ, ਉੱਥੇ ਜਾਣਾ ਸ਼ੁਰੂ ਕਰਤਾ, ਜਿੱਥੇ ਦੇਖਿਆ ਜਾ ਕੇ ਮੱਥਾ ਟੇਕਣਾ ਸ਼ੁਰੂ ਕਰਤਾ, ਕਿਤੇ ਹਰੀ ਚਾਦਰ ਚੜ੍ਹਾਤੀ, ਕਿਤੇ ਚਿੱਟੀ ਚੜ੍ਹਾਤੀ। ਛੱਡੀ ਹੈ ਕੋਈ ਜਗ੍ਹਾ ਅਸੀਂ?
ਕੰਠੀ ਜੰਜੂ ਤਿਲਕ ਨਾ ਧਰਹੀ, ਇਹ ਨਹੀਂ ਲਾਉਂਦੇ, ਪਰ ਆ ਸਾਡੇ ਵਾਲੇ ਕਈ ਅੰਮ੍ਰਿਤ ਛਕ ਕੇ ਵੀ, ਪਹੁਲ ਲੈ ਕੇ ਵੀ ਬਾਣੀ ਵੀ ਪੜ੍ਹਦੇ ਨੇ, ਤਿਲਕ ਲਾਈ ਫਿਰਦੇ ਨੇ, ਕੰਠੀ ਪਾਈ ਹੈ। ਤੇ ਹੋ ਸਕਦਾ ਇਹਨਾਂ ਨੇ ਜੰਜੂ ਵੀ ਪਾ ਲਿਆ ਹੋਵੇ, ਜਿਵੇਂ ਕਈ ਕਹਿ ਦਿੰਦੇ ਨੇ ਵੀ ਇਹਨਾਂ ਦੇ ਥੱਲੇ ਜੀ ਖਾਕੀ ਨਿੱਕਰਾਂ ਪਾਈਆਂ ਹੋਈਆਂ ਇਹਨਾਂ ਨੇ। ਇਹ ਹਾਲਾਤ ਸਮਾਜ ਦੇ ਉਹ ਦੁਸ਼ਮਣ ਬਿਆਨ ਕਰਦਾ, ਕਹਿੰਦਾ ਵੀ ਇਹ ਸਿੱਖ ਇਸ ਤਰ੍ਹਾਂ ਦੇ ਨੇ। ਬੁੱਤ ਪ੍ਰਸਤੀ ਕਬਹੂ ਨਾ ਕਰਹੀ, ਇਹ ਬੁੱਤ ਪ੍ਰਸਤੀ ਨਹੀਂ ਕਰਦੇ। ਉਹ ਫਿਰ ਪੁੱਛਦਾ, ਕਹਿੰਦਾ ਫਿਰ ਕਰਦੇ ਕੀ ਨੇ? ਕਹਿੰਦਾ ਸ੍ਰੀ ਨਾਨਕ ਜੋ ਕਥੀ ਕਲਾਮ। ਇਹਨਾਂ ਦਾ ਬਾਬਾ ਨਾਨਕ ਕਲਮਾ ਲਿਖ ਕੇ ਗਿਆ, ਉਹ ਆਪਣੀ ਭਾਸ਼ਾ ਦੇ ਵਿੱਚ ਗੁਰਬਾਣੀ ਨੂੰ ਕਲਮਾ ਕਹਿੰਦਾ। ਕਹਿੰਦਾ ਸ੍ਰੀ ਨਾਨਕ ਜੋ ਕਥੀ ਕਲਾਮ, ਤਿਨ ਪਰ ਰਾਖਤ ਅਮਾਮ ਤਮਾਮ। ਇਹ ਪੂਰਨ ਭਰੋਸਾ ਰੱਖਦੇ ਨੇ ਬਾਬੇ ਦੀ ਬਾਣੀ ਦੇ ਉੱਪਰ, ਗੁਰੂ ਦੀ ਬਾਣੀ ਦੇ ਉੱਪਰ। ਇਹਨਾਂ ਦਾ ਬਾਬਾ ਨਾਨਕ ਜਿਹੜੇ ਕਲਾਮ ਲਿਖ ਕੇ ਗਿਆ, ਜਿਹੜੀ ਬਾਣੀ ਲਿਖ ਕੇ ਗਿਆ, ਉਹਦੇ ਉੱਪਰ ਪੂਰਨ ਵਿਸ਼ਵਾਸ, ਪੂਰਨ ਭਰੋਸਾ ਹੈ ਇਹਨਾਂ ਨੂੰ। ਕੰਬਣੀ ਨਹੀਂ ਲੱਗੀ ਹੋਵੇਗੀ ਆਲੇ ਦੁਆਲੇ ਬੈਠੀ ਜਨਤਾ ਜਦ ਆਹ ਗੱਲਾਂ ਉੱਥੇ ਚੱਲੀਆਂ ਹੋਣਗੀਆਂ, ਜਦ ਖਾਨ ਬਹਾਦਰ ਜ਼ਕਰੀਆ ਖਾਨ ਨੇ ਦੁਸ਼ਮਣ ਹੁੰਦਿਆਂ ਹੋਇਆਂ ਨਾਦਰ ਸ਼ਾਹ ਨੂੰ ਸਿੱਖਾਂ ਦੀ ਸਿਫਤ ਸੁਣਾਈ ਹੋਏਗੀ, ਕੀ ਮਾਹੌਲ ਹੋਏਗਾ? ਕਦੇ ਦ੍ਰਿਸ਼ ਉਹ ਅੱਖਾਂ ਦੇ ਸਾਹਮਣੇ ਲਿਆ ਕੇ ਦੇਖੋ। ਇੱਕ ਦੁਸ਼ਮਣ ਤਾਰੀਫ ਕਰਦਾ, ਅੱਜ ਅਸੀਂ ਕਿੱਥੇ ਖੜੇ ਹਾਂ? ਛੱਡੀ ਏ ਕੋਈ ਚੀਜ਼? ਕੇਵਲ ਤੇ ਕੇਵਲ ਗੁਰਬਾਣੀ ਨੂੰ ਆਸਰਾ ਬਣਾਉਣਾ ਸੀ ਅਸੀਂ। ਗੁਰੂ ਦੀ ਕਹੀ ਹੋਈ ਗੱਲ, ਮੈਂ ਅਕਸਰ ਕਹਿਣਾ ਹੁੰਦਾ, ਗੁਰੂ ਦੇ ਬੋਲ ਨੇ ਬਾਣੀ, ਗੁਰੂ ਗੁਰੂ ਹੈ ਬਾਣੀ। ਗੁਰਬਾਣੀ ਖੁਦ ਗੁਰੂ ਦੇ ਆਪਣੇ ਬੋਲ ਨੇ, ਆਪਣੀਆਂ ਲਿਖੀਆਂ ਹੋਈਆਂ। ਜਿਵੇਂ ਉਹ ਦੁਸ਼ਮਣ ਕਹਿੰਦਾ ਵੀ ਕਲਮਾਂ ਨੇ ਗੁਰੂ ਦੀਆਂ, ਉਹ ਗੁਰੂ ਦੀ ਬਾਣੀ ਆਪ ਲਿਖੀ ਹੋਈ ਹੈ, ਅਸੀਂ ਉਸ ਨੂੰ ਮੰਨਣਾ ਸੀ। ਪਰ ਇੱਧਰਲੀਆਂ ਉੱਧਰਲੀਆਂ ਚੀਜ਼ਾਂ ਸਾਨੂੰ ਉਂਗਲੀ ਫੜ ਕੇ ਕੋਈ ਕਿੱਧਰ ਨੂੰ ਲੈ ਜਾਂਦਾ ਸੀ ਉੱਧਰ ਨੂੰ। ਆ ਹੁਣ ਸੱਪਾਂ ਦੀ ਪੂਜਾ ਹੋਣੀ ਹੈ, ਉੱਧਰ ਨੂੰ ਤੁਰ ਪੈਣਾ ਅਸੀਂ। ਆ ਬਾਬਿਆਂ ਦੀਆਂ ਵਰਸ਼ੀਆਂ ਆਉਣੀਆਂ ਨੇ, ਬਰਸੀਆਂ ਤੇ ਸਮਾਗਮਾਂ ਤੇ ਬਰਸੀਆਂ ਮਨਾਉਣ ਤੁਰ ਜਾਣਾ, ਵੱਡੇ ਵੱਡੇ ਬੋਰਡ ਲੱਗੇ ਹੋਏ ਨੇ ਨਾ। ਪਰ ਉਧਰ ਦੁਸ਼ਮਣ ਵੀ ਸਿੱਖਾਂ ਦੀ ਤਾਰੀਫ ਕਰਦਾ ਵੀ ਇਹ ਇਸ ਤਰ੍ਹਾਂ ਦੇ ਨੇ, ਇਹ ਗੁਰਬਾਣੀ ਤੋਂ ਬਿਨਾਂ ਹੋਰ ਕਿਸੇ ਪਾਸੇ ਨਹੀਂ ਜਾਂਦੇ। ਪਰ ਅੱਜ ਅਸੀਂ ਕਿੱਥੇ ਖੜੇ ਹਾਂ? ਕਦੇ ਦੇਖੀ ਹੈ ਇਹ ਚੀਜ਼? ਕਿਹੜੀ ਚੀਜ਼ ਹੈ ਜਿਹੜੀ ਅੱਜ ਅਸੀਂ ਨਹੀਂ ਛੱਡੀ? ਮੈਂ ਧੰਨਵਾਦ ਕਰਦਾ, ਸਾਰੇ ਨਹੀਂ ਹੁੰਦੇ, ਉਹਨਾਂ ਵੀਰਾਂ ਦਾ ਜਿਹੜੇ ਕੇਵਲ ਤੇ ਕੇਵਲ ਗੁਰਬਾਣੀ ਨੂੰ ਸਮਝਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਰਪਿਤ ਹੋ ਕੇ ਚੱਲਦੇ ਨੇ। ਪਰ ਜਿਹੜੇ ਚੰਮਾਂ ਦੇ ਪੁਜਾਰੀ ਬਣ ਗਏ ਨੇ, ਜਿਹੜੇ ਪੱਥਰਾਂ ਦੇ ਪੁਜਾਰੀ ਬਣ ਗਏ ਨੇ, ਜਿਹੜੇ ਮੂਰਤੀਆਂ ਤੇ ਫੋਟੋਆਂ ਤਸਵੀਰਾਂ ਦੇ ਪੁਜਾਰੀ ਬਣ ਗਏ ਨੇ, ਜਿਹੜੇ ਬਾਬਾ ਬਾਬੇ ਦੇ ਕਹੇ ਹੋਏ ਮਨ ਘੜਤ ਬੋਲ ਨੂੰ ਗੁਰਬਾਣੀ ਨਾਲੋਂ ਵੀ ਉੱਚਾ ਸਮਝਦੇ ਨੇ, ਉਹਨਾਂ ਨੂੰ ਕਿੱਥੇ ਰੱਖਣਾ ਹੈ? ਉਹਨਾਂ ਦੀ ਕੋਈ ਤਾਰੀਫ ਨਹੀਂ, ਉਹਨਾਂ ਨਾਲ ਕੋਈ ਲਿਹਾਜ਼ ਵੀ ਨਹੀਂ। ਹਾਂ, ਜੇ ਉਹ ਵਾਪਸ ਸਿੱਖੀ ਦੇ ਵਿੱਚ ਆਉਂਦੇ ਨੇ, ਗੁਰਬਾਣੀ ਨੂੰ ਮੰਨ ਕੇ ਚੱਲਦੇ ਨੇ, ਤਾਂ ਧੰਨਵਾਦ ਹੈ ਉਹਨਾਂ ਦਾ। ਮੈਂ ਕਹਿੰਦਾ ਮੈਂ ਵਾਰ-ਵਾਰ ਧੰਨਵਾਦ ਕਰਦਾ ਜਿਹੜੇ ਗੁਰੂ ਨੂੰ ਸਮਰਪਿਤ ਹੋ ਕੇ ਚੱਲਦੇ ਨੇ। ਸਾਰੇ ਨਹੀਂ ਹੁੰਦੇ, ਪਰ ਬਹੁਤਾਤ ਜਨਤਾ ਲੱਗੀ ਹੋਈ ਹੈ। ਤੁਸੀਂ ਦੇਖੋ ਕਿਵੇਂ ਦੁਸ਼ਮਣ ਵੀ ਸਿੱਖ ਦੀ ਤਾਰੀਫ ਕਰਦਾ ਵੀ ਆਹ ਆਹ ਚੀਜ਼ਾਂ ਕਰਦੇ ਨੇ, ਇਹ ਕਰਮ ਕਾਂਡਾਂ 'ਚ ਨਹੀਂ ਉਲਝੇ ਫਿਰਦੇ। ਪਰ ਅਸੀਂ ਉਲਝੇ ਹੋਏ ਹਾਂ। ਬਚੀਏ, ਮੁੜ ਕੇ ਵਾਪਸ ਆਈਏ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਰਪਿਤ ਹੋਈਏ।